ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰੀ ਹਰ ਸੰਗਤ ਜੀ, 10 ਨੰਬਰ ਗ੍ਰੰਥ ਪ੍ਰਕਾਸ਼ ਹੈ। 16 ਭਾਦਰੋਂ 2018 ਬਿਕਰਮੀ, ਧੰਨਾ ਸਿੰਘ ਦੇ ਗ੍ਰਹਿ ਢੈਪਈ, ਜ਼ਿਲ੍ਹਾ Ludhiana. ਸੱਚਖੰਡ ਸੱਚਾ ਦਵਾਰਾ, ਸੋ ਪੁਰਖ ਨਿਰੰਜਨ ਸੋਭਾ ਪਾਏਦਾ। ਥਿਰ ਕਰ ਖੋਲੇ ਆਪ ਕਵਾੜਾ, ਹਰ ਪੁਰਖ ਨਿਰੰਜਨ ਵੇਖ ਵਖਾਏਦਾ। ਏਕ ਓੰਕਾਰਾ ਦਏ ਸਹਾਰਾ, ਆਪ ਆਪਣਾ ਬੰਧਨ ਪਾਏਦਾ। ਆਦ ਨਿਰੰਜਨ ਕਰ ਉਜਿਆਰਾ, ਜੋਤੀ ਜੋਤ ਡਗਮਗਾਏਦਾ। ਸ੍ਰੀ ਭਗਵਾਨ ਵੇਖਣ ਹਾਰਾ, ਦਰ ਕਰ ਸਾਚਾ ਵੇਖ ਵਖਾਏਦਾ। ਅਬਿਨਾਸ਼ੀ ਕਰਤਾ ਆਪੇ ਜਾਣੇ ਆਪਣਾ ਸਤ ਭੰਡਾਰਾ, ਸਤ ਸਤਵਾਦੀ ਆਪ ਉਪਾਇਦਾ। ਪਾਰ ਬ੍ਰਹਮ ਪ੍ਰਭ ਹੋ ਤਿਆਰਾ, ਆਪਣੀ ਖੇਲ ਆਪ ਖਲਾਏਦਾ। ਅਲਖ ਅਗੋਚਰ ਅਗੰਮ ਅਗੰਮੜੀ ਕਾਰਾ, ਪੁਰਖ ਅਗੰਮੜਾ ਆਪ ਕਰਾਏਦਾ। ਸ਼ਾਹੋ ਭੂਪ ਬਣ ਸਕਦਾਰਾ, ਸ਼ਹਿਨਸ਼ਾਹ ਆਪਣਾ ਨਾਉ ਧਰਾਏਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣਾ ਹੁਕਮ ਆਪ ਵਰਤਾਏਦਾ। ਸ਼ਾਹ ਪਾਤਸ਼ਾਹ ਹਰ ਕਰਤਾਰ, ਆਦਿ ਪੁਰਖ ਅਖਵਾਈਆ। ਨਿਰਗੁਣ ਨਿਰਵੈਰ ਹੋ ਤਿਆਰ, ਮੂਰਤ ਅਕਾਲ ਡਗਮਗਾਈਆ। ਜੂਨੀ ਰਹਿਤ ਬੇਐਬ ਪਰਵਰਦਗਾਰ, ਮਕਾਮੇ ਹੱਕ ਸੋਭਾ ਪਾਈਆ।
ਜਲਵਾ ਨੂਰ ਕਰ ਉਜਿਆਰ, ਜੋਤ ਉਜਾਲਾ ਵੇਸ ਵਟਾਈਆ। ਸਾਚੇ ਮੰਦਰ ਖੇਲ ਨਿਆਰ, ਖੇਲ ਅਵੱਲੜਾ ਆਪ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚਖੰਡ ਸਾਚਾ ਆਪ ਵਡਿਆਈਆ। ਸੱਚਖੰਡ ਸਾਚਾ ਸੱਚ ਦਵਾਰ, ਸੋ ਪੁਰਖ ਨਿਰੰਜਨ ਆਪ ਉਪਾਇਂਦਾ। ਹਰ ਪੁਰਖ ਨਿਰੰਜਨ ਹੋ ਤਿਆਰ, ਦਰ ਘਰ ਸਾਚਾ ਆਪ ਸਹਾਇਂਦਾ। ਏਕ ਓੰਕਾਰਾ ਵੇਖੇ ਵੇਖਣਹਾਰ, ਆਦਿ ਨਿਰੰਜਨ ਮੇਲ ਮਿਲਾਇਂਦਾ। ਅਬਿਨਾਸ਼ੀ ਕਰਤਾ ਵਸੇ ਠਾਂਡੇ ਦਰਬਾਰ, ਸ੍ਰੀ ਭਗਵਾਨ ਨਿਸ਼ਾਨ ਝੁਲਾਇਂਦਾ। ਪਾਰ ਬ੍ਰਹਮ ਪ੍ਰਭ ਖਬਰਦਾਰ, ਆਦਿ ਜੁਗਾਦਿ ਏਕ ਅਖਵਾਇਂਦਾ। ਸਾਚੇ ਤਖਤ ਬੈਠ ਹੁਕਮਰਾਨ, ਧੁਰ ਫਰਮਾਨਾ ਆਪ ਹਲਾਇਂਦਾ। ਸ਼ਾਹੋ ਭੂਪ ਬਣ ਰਾਜਾਨ, ਦਰ ਦਰਵੇਸ਼ ਵੇਸ ਵਟਾਇਂਦਾ। ਭਿਖਕ ਭਿਖਾਰੀ ਬਣੇ ਆਪ ਭਗਵਾਨ, ਨਿਉ ਨਿਉ ਸੀਸ ਜਗਦੀਸ਼ ਸੀਸ ਝੁਕਾਇਂਦਾ। ਕਰੇ ਖੇਲ ਹਰ ਮਹਾਨ, ਭੇਵ ਭੇਦ ਆਪ ਰਖਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚਖੰਡ ਦਵਾਰ ਸੋਭਾ ਪਾਇਂਦਾ। ਸੱਚਖੰਡ ਦਵਾਰ ਸੋਭਾਵੰਤ, ਸੋ ਪੁਰਖ ਨਿਰੰਜਨ ਆਪ ਸਹਾਈਆ। ਹਰ ਪੁਰਖ ਨਿਰੰਜਨ ਨਾਰੀ ਕੰਤ, ਨਰ ਨਰੈਣ ਵੇਸ ਵਟਾਈਆ। ਏਕ ਓੰਕਾਰਾ ਬਣਾਏ ਬਣਤ, ਘਾੜਨ ਘੜਤ ਲਏ ਘੜਾਈਆ। ਆਦਿ ਨਿਰੰਜਨ ਮਹਿਮਾ ਅਗਣਤ, ਲੇਖਾ ਲਿਖਤ ਵਿੱਚ ਨਾ ਆਈਆ। ਅਬਿਨਾਸ਼ੀ ਕਰਤਾ ਬੇਪਰਵਾਹ ਬੇਅੰਤ, ਬੇਐਬ ਨਾਮ ਖੁਦਾਈਆ।
ਸ੍ਰੀ ਭਗਵਾਨ ਸਾਚਾ ਧਾਮ ਸੰਤ, ਦਰਗਾਹ ਸਾਚੀ ਵੱਡ ਵਡਿਆਈਆ। ਪਾਰ ਬ੍ਰਹਮ ਆਪਣਾ ਲੇਖਾ ਜਾਣੇ ਆਦਿ ਅੰਤ, ਮਧ ਆਪਣੀ ਧਾਰ ਚਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਖੰਡ ਦਵਾਰਾ ਆਪ ਸਹਾਈਆ। ਸੱਚਖੰਡ ਦਵਾਰ ਸੱਚ ਮਹੱਲਾ, ਹਰ ਸਾਚਾ ਸੱਚ ਸੁਹਾਇਂਦਾ। ਵਸਣ ਹਾਰਾ ਏਕ ਇਕੱਲਾ, ਆਪ ਆਪਣਾ ਆਸਣ ਲਾਇਂਦਾ। ਆਦ ਜੁਗਾਦੀ ਖੇਲ ਅਵੱਲਾ, ਸ਼ਬਦ ਜੋਤ ਆਪੇ ਰਲਾ, ਜੋਤੀ ਜਾਤਾ ਡਗਮਗਾਇਂਦਾ। ਨਿਰਗੁਣ ਨਿਰਗੁਣ ਫੜਾਏ ਪੱਲਾ, ਨਿਰਗੁਣ ਨਿਰਗੁਣ ਸੰਗ ਨਿਭਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਖੰਡ ਦਵਾਰਾ ਵੇਖ ਵਿਖਾਏਂਦਾ। ਸੱਚਖੰਡ ਦਵਾਰਾ ਸਾਚੀ ਧਾਰ, ਸੋ ਪੁਰਖ ਨਿਰੰਜਨ ਆਪ ਪ੍ਰਗਟਾਈਆ। ਛੱਪਰ ਛੰਨ ਨਾ ਕੋਇ ਸਹਾਰ, ਚਾਰ ਦੀਵਾਰ ਨਾ ਕੋਇ ਬਣਾਈਆ। ਦੀਵਾ ਬਾਤੀ ਨਾ ਕੋਇ ਉਜਿਆਰ, ਆਦ ਨਿਰੰਜਨ ਡਗਮਗਾਈਆ। ਨਾ ਕੋਈ ਪੁਰਖ ਨਾ ਕੋਈ ਨਾਰ, ਨਰ ਨਰੈਣ ਖੇਲ ਖਿਲਾਈਆ। ਨਾ ਕੋਈ ਮੰਦਰ ਗੁਰੂ ਦਵਾਰ, ਏਕ ਇਕੱਲਾ ਸੋਭਾ ਪਾਈਆ। ਕਰੇ ਖੇਲ ਅਗੰਮ ਅਪਾਰ, ਅਲਖ ਅਗੋਚਰ ਬੇਪਰਵਾਹੀਆ। ਆਪਣੀ ਇੱਛਾ ਭਰ ਭੰਡਾਰ, ਆਪੇ ਰਿਆ ਵਰਤਾਈਆ। ਆਪੇ ਵੇਖੇ ਵੇਖਣਹਾਰ, ਦੂਸਰ ਸੰਗ ਨਾ ਕੋਈ ਰਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਖੰਡ ਦਵਾਰੇ ਬੈਠਾ ਵੜ, ਸੱਚ ਸਿੰਘਾਸਨ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਖੰਡ ਦਵਾਰੇ ਬੈਠਾ ਵੜ, ਸੱਚ ਸਿੰਘਾਸਨ ਸੋਭਾ ਪਾਈਆ।
ਪਿਆਰੀ ਹਰ ਸੰਗਤ ਜੀ, ਸਮੇਂ ਨੂੰ ਮੁੱਖ ਰੱਖਦੇ ਇੱਥੇ ਹੀ ਆਪਾਂ ਭਗਤ ਭਗਵਾਨ ਦਾ ਸਿਫਤੀ ਟੋਲਾ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।